ਬਾਈ, ਇਹ ਸਕੂਲ ਬੱਸ ਹੈ, ਇਹਦੇ ਵਿੱਚ ਲੋਕਾਂ ਦੇ ਭੂਰਾ ਭੂਰਾ ਬੱਚੇ ਬੈਠੇ ਆ। ਇਹਦੇ ਪਿੱਛੇ ਸਪੈਸ਼ਲ ਲਿਖਿਆ ਹੋਇਆ ਸਪੀਡ ਲਿਮਟ 40 ਕਿਲੋਮੀਟਰ। ਹੁਣ ਇਸ ਵਕਤ ਇਹ 65 ਦੀ ਸਪੀਡ ਤੇ ਕਰ ਲਈ ਇਹਨੇ। ਇੰਡੀਕੇਟਰ ਲਾਇਆ ਹੋਇਆ, ਦੇਖੋ ਵੀ ਲੰਘ ਜਾਓ। ਪਹਿਲਾਂ ਅਸੀਂ 80 ਤੇ ਆਉਂਦੇ ਸੀਗੇ, ਇਹਨੇ ਸਾਨੂੰ ਰਲਣ ਨਹੀਂ ਦਿੱਤਾ ਬੱਸ ਨੇ। ਇਹ ਆਹ ਸ਼ਾਇਦ ਚੀਮੇ ਵਾਲੇ ਸਕੂਲ ਦੀ ਬੱਸ ਹੈ, ਕਠਾਲੇ ਨੇੜੇ ਰਾਏਕੋਟ ਮਲੇਰਕੋਟਲਾ ਰੋਡ ਤੇ ਆ ਜਿਹੜਾ। ਆਹ ਦੇਖ ਲਓ, ਮੀਟਰ 70 ਤੇ ਆ, ਹੁਣ ਮੂਹਰੇ ਡਿੱਕਾ ਪਿਆ।
ਆਹ ਦੇਖੋ, 60 ਤੇ ਆ।
ਆਹ ਹੁਣ ਡਿੱਕਾ ਪਿਆ, ਥੱਲੇ ਲਾ ਗਿਆ। ਤੁਸੀਂ ਆ ਪਿੰਡ ਲੰਘਣ ਦਿਓ, ਦੇਖੋ ਫੇਰ 80 ਤੇ ਹੀ ਜਾਊ ਇਹ। ਦੇਖੋ, ਫਰਾਟੇ ਛੱਡਦੀ ਜਾਂਦੀ ਆ ਨਾ ਧੂਏ ਦੇ।
ਨਾਲੇ ਪਿੰਡ ਆ ਗਿਆ, ਇੱਥੇ ਤਾਂ ਵੈਸੇ ਨਹੀਂ ਭਜਾਉਣੀ ਚਾਹੀਦੀ।
ਹਾਂ, ਫੇਰ 65 70 ਤੇ ਵਗ ਗਈ। ਹੁਣ ਅੱਡਾ ਆ ਗਿਆ ਮੂਹਰੇ, ਇੱਥੇ ਹੌਲੀ ਕਰੋ। ਅੱਗੇ ਵੀ ਤੁਹਾਨੂੰ ਦਿਖਾ ਦਿੰਨੇ ਆ ਜੇ ਇਹ ਸਿੱਧੀ ਗਈ ਬੱਸ, ਨਹੀਂ ਮੁੜੂਗੀ ਇਹ।
ਆ ਗਿਆ ਇੰਡੀਕੇਟਰ।
ਮਤਲਬ ਲਿਖੀ ਹੋਈ ਲਿਮਟਿਡ ਸਪੀਡ ਤੋਂ ਦੁੱਗਣੀ ਸਪੀਡ ਤੇ ਚੱਲਦੇ ਨੇ। ਫਿਰ ਜਦੋਂ ਕਈ ਜਗ੍ਹਾ ਹਾਦਸੇ ਵਾਪਰ ਜਾਂਦੇ ਆ, ਫਿਰ ਆਪਾਂ ਕਹਿੰਦੇ ਪਤਾ ਨਹੀਂ ਕੀ ਹੋ ਗਿਆ। ਪਹਿਲੀ ਗੱਲ ਤਾਂ ਇਹ ਪੁਰਾਣੀਆਂ ਬੱਸਾਂ ਨੇ, ਲਗਭਗ ਚਲਾਉਣ ਦੇ ਲਾਇਕ ਨਹੀਂ ਹੈਗੀਆਂ। ਠੀਕ ਹੈ ਜੀ, ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।